ਜਿਹੜੀ ਕੋਠੀ ਆਪਾਂ ਵੀਡੀਓ 'ਚ ਅੱਜ ਲੈ ਕੇ ਪਹੁੰਚੇ ਹਾਂ ਜੀ, ਬਹੁਤ ਸੋਹਣੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ। ਕਈ ਚੀਜ਼ਾਂ ਦੀ ਗਾਰੰਟੀ ਵੀ ਹੈ। ਕਿਹੜੀ ਕਿਹੜੀ ਚੀਜ਼ ਦੀ ਗਾਰੰਟੀ ਹੈ ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਗਾਰੰਟੀ ਵੀ ਕੋਈ ਥੋੜੀ ਨਹੀਂ ਹੈਗੀ, 10 ਸਾਲ ਮਾਲਕ ਕਹਿੰਦੇ ਨੇ। ਤੇ ਰੇਟ ਸਿਰਫ 12.5 ਲੱਖ ਰੁਪਏ ਡਿਮਾਂਡ ਕੀਤੀ ਹੈ ਜੀ, ਘਾਟਾ ਵਾਧਾ ਹੋਰ ਵੀ ਕੀਤਾ ਜਾਊਗਾ। ਮਾਲਕ ਕਹਿੰਦੇ ਨੇ ਵੀ ਅਸੀਂ ਸਾਰੇ ਬਾਹਰ ਰਹਿੰਦੇ ਹਾਂ ਜੀ, ਬਾਹਰ ਦਾ ਕਰਕੇ ਸੇਲ ਕਰਨੀ ਪੈ ਰਹੀ ਹੈ, ਨਹੀਂ ਤਾਂ ਆਪਦੇ ਵਾਸਤੇ ਬਣਵਾਈ ਸੀਗੀ, ਸਾਰੇ ਬਾਹਰ ਭੱਗ ਗਏ, ਤਾਂ ਕਰਕੇ ਕੋਠੀ ਬਸ ਸੇਲ ਕਰਨੀ ਹੈ। ਸਾਰੀ ਗੱਲਬਾਤ ਆਪਾਂ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੀ ਵੀਡੀਓ ਚੈੱਕ ਕਰੋ ਇੱਕ ਵਾਰੀ, ਤੁਹਾਡੇ ਦਿਲ ਨੂੰ ਲੱਗ ਜੂਗੀ ਕੋਠੀ ਜਿਹੜੀ ਆਪਾਂ ਅੱਜ ਲੈ ਕੇ ਪਹੁੰਚੇ ਹਾਂ, ਕਿਉਂਕਿ ਬਹੁਤ ਸ਼ਾਨਦਾਰ ਕੋਠੀ ਹੈ, ਬਹੁਤ ਸੋਹਣੇ ਤਰੀਕੇ ਨਾਲ ਮਾਲਕ ਨੇ ਤਿਆਰ ਕਰਵਾਈ ਹੋਈ ਹੈ। ਕੱਲਾ ਕੱਲਾ ਕੰਮ ਰੀਝਾਂ ਨਾਲ ਕਰਵਾਇਆ ਹੋਇਆ। ਸਾਰਾ ਪਰਿਵਾਰ ਬਾਹਰ ਰਹਿੰਦਾ ਜੀ, ਬਾਹਰ ਗਏ ਹੋਏ ਨੇ ਤੇ ਕੋਠੀ ਤਾਂ ਇਹਨਾਂ ਨੇ ਆਪਦੇ ਵਾਸਤੇ ਬਣਵਾਈ ਸੀਗੀ ਤੇ ਸਾਰੇ ਬਾਹਰ ਭੱਗ ਗਏ। ਮਾਲਕ ਕਹਿੰਦੇ ਵੀ ਕੋਠੀ ਦੇ ਇੱਥੇ ਕੰਮ ਤਾਂ ਹੈ ਨਹੀਂ, ਖਰਾਬ ਹੀ ਹੋ ਜਾਣੀ ਹੈ, ਤਾਂ ਕਰਕੇ ਮਾਲਕ ਕਹਿੰਦੇ ਵੀ ਅਸੀਂ ਸੇਲ ਕਰਨੀ ਹੈ। ਬਹੁਤ ਜਾਇਜ਼ ਰੇਟ ਮਾਲਕ ਨੇ ਕਿਹਾ, 12.5 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਸੀ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਸੋਹਣੀ ਕੋਠੀ ਹੈ, ਸੋਹਣਾ ਕੰਮ ਹੋਇਆ। ਬਾਕੀ ਗਲੀ ਖੁੱਲੀ ਡੁੱਲੀ ਲੱਗਦੀ ਹੈਗੀ, ਕੋਈ ਵੀ ਗੱਡੀ ਹੋਵੇ ਚਾਹੇ ਆਪਣੇ ਕੋਲੇ ਆਰਾਮ ਨਾਲ ਸਿੱਧੀ ਅੰਦਰ ਲੱਗਦੀ ਹੈ। ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ ਪੂਰੀ ਵੀਡੀਓ ਇਹਨਾਂ ਨੇ ਬਹੁਤ ਸ਼ੌਂਕ ਨਾਲ ਬਣਾ ਕੇ ਆਪਣੇ ਕੋਲੇ ਭੇਜੀ ਆ। ਖੁੱਲਾ ਡੁੱਲਾ ਆਪਾਂ ਨੂੰ ਵਿਹੜਾ ਦੇਖਣ ਨੂੰ ਮਿਲ ਜੂਗਾ, ਜਿਵੇਂ ਕਿ ਆਰਾਮ ਨਾਲ ਗੱਡੀ ਵੀ ਖੜ ਜੂ, ਮੋਟਰਸਾਈਕਲ ਤਾਂ ਚਾਹੇ ਕਿੰਨੇ ਮਰਜ਼ੀ ਲਾ ਲਓ। ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ, ਬਾਹਰਲੀ ਸਾਈਡ ਆਪਾਂ ਨੂੰ ਬਾਥਰੂਮ ਵਗੈਰਾ ਮਿਲ ਜੂਗਾ ਜੀ। ਲਾਈਟਿੰਗ ਦਾ ਟੋਟਲ ਕੰਮ ਕਰਵਾਇਆ ਹੋਇਆ ਤੇ ਸਾਰਾ ਕੰਮ ਬਾਥਰੂਮ ਦਾ ਆਪਾਂ ਨੂੰ ਕੰਪਲੀਟ ਮਿਲੂਗਾ ਜੀ। ਟਾਈਲਾਂ ਦਾ ਕੰਮ, ਟੂਟੀਆਂ ਦਾ, ਹਰ ਇੱਕ ਚੀਜ਼ ਵਧੀਆ ਕੋਠੀ ਹੈ ਜੀ, ਰੇਟ ਬਹੁਤ ਜਾਇਜ਼ ਹੈ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ ਜੀ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲ ਇੱਕ ਵੀਡੀਓ ਜਾਣਕਾਰੀ ਫੋਟੋਆਂ, ਆਪਣਾ WhatsApp number ਤੁਹਾਨੂੰ ਮਿਲ ਹੀ ਗਿਆ ਜੀ। ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ 738000 ਪੂਰਾ 26173। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ। ਤੇ ਕਿਚਨ ਚੈੱਕ ਕਰੋ ਜੀ, ਰਸੋਈ ਦੀ ਵੀਡੀਓ ਚੈੱਕ ਕਰੋ ਇੱਕ ਵਾਰੀ, ਰਸੋਈ ਵਧੀਆ ਬਣੀ ਹੋਈ ਹੈ। ਬਾਕੀ ਤੁਸੀਂ ਆਪ ਸਾਰਾ ਕੁਝ ਦੇਖ ਰਹੇ ਹੋ ਜੀ। ਹੁਣ ਆਪਾਂ ਅੰਦਰ ਚੱਲਾਂਗੇ, ਤੁਸੀਂ ਅੰਦਰੋਂ ਇੱਕ ਵਾਰੀ ਚੈੱਕ ਕਰੋ ਕੋਠੀ ਨੂੰ ਤੇ ਸਾਰਾ ਕੰਮ ਲਾਈਟਿੰਗ ਵਗੈਰਾ ਦਾ ਆਪਾਂ ਨੂੰ ਕੰਪਲੀਟ ਮਿਲੂਗਾ ਜੀ। ਕੋਈ ਐਦਾਂ ਨਹੀਂ ਹੈਗਾ ਵੀ ਆਪਾਂ ਜਦੋਂ ਕੋਠੀ ਖਰੀਦਾਂਗੇ ਉਹ ਤੋਂ ਬਾਅਦ ਕੋਈ ਕੰਮ ਆਪਾਂ ਨੂੰ ਕਰਵਾਉਣਾ ਪਵੇ, ਸਾਰਾ ਕੰਮ ਪਹਿਲਾਂ ਤੋਂ ਮਾਲਕ ਨੇ ਕਰਵਾ ਰੱਖਿਆ ਗਾ। ਵਧੀਆ ਆਪਾਂ ਨੂੰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ। ਜਿਹੜਾ ਇਹ ਆਪਾਂ ਜਿੱਥੇ ਖੜੇ ਹਾਂ ਜੀ, ਲੋਬੀ ਦੇ ਵਿੱਚ ਖੜੇ ਹਾਂ, ਲੋਬੀ ਦੇ ਵਿੱਚ ਟਾਈਲਾਂ ਨਹੀਂ ਲੱਗੀਆਂ ਹੋਈਆਂ, ਸੀਮੈਂਟਡ ਫਰਸ਼ ਲੱਗਿਆ ਹੋਇਆ। ਬਾਕੀ ਜਿਹੜੇ ਕਮਰੇ ਨੇ, ਕਮਰਿਆਂ 'ਚ ਆਪਾਂ ਨੂੰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ। ਵਾਲਪੇਪਰ ਦਾ ਟੋਟਲ ਕੰਮ ਕੰਪਲੀਟ ਮਿਲ ਜੂਗਾ। ਸੋਹਣਾ ਕੰਮ ਮਾਲਕ ਨੇ ਕਰਵਾਇਆ ਹੋਇਆ, ਲਾਈਟ ਦਾ ਬਹੁਤ ਸੋਹਣਾ ਕੰਮ ਕਰਵਾਇਆ ਹੋਇਆ, ਵਾਲਪੇਪਰ ਵਧੀਆ ਲੱਗੇ ਹੋਏ ਨੇ। ਮਾਲਕ ਕਹਿੰਦੇ ਨੇ ਜਿਹੜੇ ਵਾਲਪੇਪਰ ਲੱਗੇ ਹੋਏ ਨੇ ਇਹਨਾਂ ਦੀ 10 ਸਾਲ ਦੀ ਗਰੰਟੀ ਮਿਲੂਗੀ ਜੀ। ਗਰੰਟੀ ਵਾਲੇ ਵਾਲਪੇਪਰ ਮਾਲਕ ਨੇ ਲਵਾਏ ਹੋਏ ਨੇ, ਕਿਉਂਕਿ ਕੰਮ ਜਿੰਨਾ ਇਹਨਾਂ ਨੇ ਕਰਵਾਇਆ ਹੋਇਆ ਵਧੀਆ ਕਰਵਾਇਆ ਹੋਇਆ ਸੀ। ਬਾਕੀ ਤੁਸੀਂ ਦੇਖੋ ਜੀ, ਇੱਧਰਲੀ ਸਾਈਡ ਇੱਕ ਹੋਰ ਆ ਗਿਆ ਜੀ, ਐਜ਼ ਸਟੋਰ ਰੂਮ ਆਪਾਂ ਵਰਤ ਸਕਦੇ ਹਾਂ। ਬਾਕੀ ਸਟੋਰ ਰੂਮ ਇਹਨਾਂ ਨੇ ਬਣਾਇਆ ਹੋਇਆ, ਇੱਕ ਛੋਟਾ ਰੂਮ ਬਣਾਉਣਾ ਹੋਵੇ ਰੂਮ ਵੀ ਬਣ ਜੂਗਾ ਇਹ। ਬਾਕੀ ਇਹਨਾਂ ਨੇ ਸਟੋਰ ਬਣਾਇਆ ਹੋਇਆ, ਉਹ ਆਪਣੀ ਇੱਛਾ ਜੀ, ਆਪਾਂ ਖਰੀਦਣ ਤੋਂ ਬਾਅਦ ਕੀ ਕਰਦੇ ਹਾਂ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਜਗ੍ਹਾ ਦੀ ਗੱਲ ਕਰੀਏ ਤਾਂ ਟੋਟਲ ਜਿਹੜੀ ਆਪਾਂ ਨੂੰ ਥਾਂ ਦੇਖਣ ਨੂੰ ਮਿਲੂਗੀ, ਥਾਂ ਮਾਲਕ ਨੇ 6.25 ਮਰਲੇ ਦੱਸੇ ਨੇ, 6.25 ਮਰਲੇ ਜਗ੍ਹਾ ਜੀ ਇਹ। ਤੇ 12.5 ਲੱਖ ਰੁਪਇਆ ਮਾਲਕ ਰੇਟ ਕਹਿੰਦੇ ਨੇ। ਰੇਟ ਕੋਈ ਫਿਕਸ ਨਹੀਂ ਹੈਗਾ ਜੀ, ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਰੇਟ ਘੱਟ ਵੀ ਜਾਊਗਾ ਜੀ ਮੌਕੇ ਤੇ। ਪਹਿਲਾਂ ਇੱਕ ਵਾਰੀ ਤੁਸੀਂ ਮੂਡ ਬਣਾਓ ਖਰੀਦਣ ਦਾ, ਤੇ ਜਦੋਂ ਪਸੰਦ ਆਉਂਦੀ ਹੈ ਕੋਠੀ ਉਹ ਤੋਂ ਬਾਅਦ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ ਜੀ। ਫੋਨ ਤੇ ਜਦੋਂ ਪੂਰੀ ਗੱਲ ਹੋ ਗਈ, ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ, ਤਸੱਲੀ ਹੋ ਗਈ ਪੂਰੀ ਤਰ੍ਹਾਂ, ਉਹ ਤੋਂ ਬਾਅਦ ਜਾ ਕੇ ਦੇਖਿਓ। ਤੇ ਕੋਠੀ ਜਦੋਂ ਫਿੱਟ ਬੈਠ ਗਈ, ਜਾ ਕੇ ਜਦੋਂ ਦੇਖ ਲਈ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਸਕਦੇ ਹੋ ਜੀ। ਤੁਹਾਨੂੰ ਜੇ ਕੋਠੀ ਇਹ ਚਾਹੀਦੀ ਹੈ ਤਾਂ ਤੁਹਾਨੂੰ ਜਾਣਾ ਪੈਣਾ ਜੀ ਸਹੂੰਗਰਾ ਪਿੰਡ। ਸਹੂੰਗਰਾ ਇਹਨਾਂ ਦਾ ਪਿੰਡ ਹੈ। ਇਹ ਜਿਹੜਾ ਪਿੰਡ ਹੈ ਜੀ ਬਲਾਚੌਰ ਤੇ ਨਵਾਂ ਸ਼ਹਿਰ ਦੇ ਵਿਚਕਾਰ ਪੈ ਜਾਂਦਾ ਹੈ। ਤੁਸੀਂ ਜਾ ਕੇ ਦੇਖ ਸਕਦੇ ਹੋ, ਸਹੂੰਗਰਾ ਪਿੰਡ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। 6.25 ਮਰਲੇ ਥਾਂ ਆਪਾਂ ਨੂੰ ਮਿਲ ਜੂਗੀ। ਬਾਕੀ ਗਲੀ ਪੂਰੀ ਵਧੀਆ ਲੱਗਦੀ ਹੈ। 12.5 ਲੱਖ ਰੁਪਏ ਡਿਮਾਂਡ, ਜਿਵੇਂ ਕਿ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤੀ। ਦੋ ਬੈੱਡਰੂਮ ਆਪਾਂ ਨੂੰ ਮਿਲ ਜਾਣਗੇ, ਇੱਕ ਸਟੋਰ ਦੇਖਣ ਨੂੰ ਮਿਲੂਗਾ, ਕਿਚਨ ਪੂਰਾ ਵਧੀਆ ਦੇਖਣ ਨੂੰ ਮਿਲੂਗਾ। ਬਾਕੀ ਬਾਥਰੂਮ ਤੁਸੀਂ ਦੇਖ ਹੀ ਲਿਆ ਸੀਗਾ। ਤੇ ਸਰਕਾਰੀ ਟੂਟੀ ਲੱਗੀ ਹੋਈ ਹੈ ਜੀ ਪਾਣੀ ਵਾਸਤੇ, ਪਾਣੀ ਦਾ ਪੂਰਾ ਵਧੀਆ ਪ੍ਰਬੰਧ ਹੈ। ਤੇ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ ਵੀ ਕੋਠੀ ਜਿਹੜੀ ਇਹ ਕਿਉਂ ਸੇਲ ਕਰਨੀ ਹੈ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਸੀ, ਤੁਹਾਨੂੰ ਮਿਲ ਵੀ ਗਿਆ ਹੋਊਗਾ, 90417 ਤੇ 56268, 90417 56268। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ, ਤਾਂ ਮਾਲਕ ਨਾਲ ਇੱਕ ਵਾਰੀ ਪੂਰੀ ਗੱਲ ਕਰ ਲਿਓ ਤੇ ਜਾ ਕੇ ਦੇਖ ਕੇ ਸੋਹੂੰਗਰਾ ਪਿੰਡ ਤੇ ਕੋਠੀ ਦੀ ਡੀਲ ਕਰ ਸਕਦੇ ਹੋ ਜੀ। ਬਾਕੀ ਆਪਾਂ ਤੁਹਾਡੇ ਖਾਤਰ ਵਧੀਆ ਕੋਠੀ ਲੈ ਕੇ ਪਹੁੰਚੇ ਹਾਂ, ਵਧੀਆ ਡੀਲ ਲੈ ਕੇ ਪਹੁੰਚੇ ਹਾਂ, ਰੇਟ ਵੀ ਬਹੁਤ ਵਧੀਆ ਜੀ। ਬਾਕੀ ਤੁਸੀਂ ਮਾਲਕ ਨਾਲ ਆਪੇ ਹੁਣ ਗੱਲ ਕਰੋ। ਤੇ ਹੁਣ ਮੈਨੂੰ ਦੱਸੋ ਜੀ ਕਮੈਂਟ ਕਰਕੇ ਤੁਹਾਨੂੰ ਵੀਡੀਓ ਆਪਣੀ ਕਿਵੇਂ ਦੀ ਲੱਗੀ। ਜੇ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਵੀਡੀਓ ਦੇ ਥੱਲੇ, ਚੈੱਕ ਕਰੋ ਜੀ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਡੇਲੀ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਹਰ ਰੋਜ਼ ਆਪਾਂ ਅਲੱਗ-ਅਲੱਗ ਪਿੰਡ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਅਲੱਗ-ਅਲੱਗ ਥਾਵਾਂ ਤੋਂ ਕੋਠੀ ਘਰ ਹਰ ਰੋਜ਼ ਆਪਾਂ ਲੈ ਕੇ ਪਹੁੰਚਦੇ ਹਾਂ ਵੀਡੀਓ ਰਾਹੀਂ। ਤੇ ਆਪਣੀ ਵੀਡੀਓ ਹਰ ਰੋਜ਼ ਦੇਖਣ ਵਾਸਤੇ ਥੱਲੇ ਇੱਕ ਤੁਹਾਨੂੰ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲੂਗਾ ਜੀ। ਜੇ ਤੁਸੀਂ Subscribe ਚੈਨਲ ਨੂੰ ਨਹੀਂ ਕੀਤਾ ਹੋਇਆ, ਪਹਿਲੀ ਵਾਰ ਪਹੁੰਚੇ ਹੋ, ਤਾਂ ਜਰੂਰ Subscribe ਦਾ ਬਟਨ ਦੱਬ ਦਿਓ। ਜਦੋਂ ਤੁਸੀਂ ਉਹ ਬਟਨ ਦੱਬ ਦੋਗੇ Subscribe ਵਾਲਾ, ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਇਆ ਕਰੂਗਾ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰ ਦਿਓ ਜੀ, ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਕਿੰਨੇ ਕੁ ਰੇਟ ਤੱਕ ਚਾਹੀਦਾ ਹੈਗਾ। ਆਪਾਂ ਅਲੱਗ-ਅਲੱਗ ਏਰੀਏ 'ਚ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਆਪਣੇ ਕੋਲੇ ਬਹੁਤ ਸਾਰੀਆਂ ਕੋਠੀਆਂ, ਘਰ, ਮਕਾਨ, ਹਵੇਲੀਆਂ ਬਹੁਤ ਸਾਰੀਆਂ ਆਈਆਂ ਪਈਆਂ ਸੀ। ਜਲਦੀ ਤੋਂ ਜਲਦੀ ਆਪਾਂ ਐਡ ਤੁਹਾਡੀ ਫਰਮਾਇਸ਼ ਤੇ ਲਾ ਦਾਂਗੇ। ਤੁਸੀਂ ਕਮੈਂਟ ਕਰੋ ਇੱਕ ਵਾਰੀ, ਤੁਹਾਨੂੰ ਕਿਹੜੇ ਸ਼ਹਿਰ ਜਾਂ ਕਿਹੜੇ ਪਿੰਡ ਤੋਂ ਕੋਠੀ ਜਾਂ ਘਰ ਚਾਹੀਦੀ ਹੈ, ਕਿੰਨੇ ਰੇਟ ਦੇ ਵਿੱਚ ਚਾਹੀਦੀ ਹੈ, ਠੀਕ ਹੈ ਜੀ। ਉਸ ਹਿਸਾਬ ਨਾਲ ਆਪਾਂ ਲੈ ਕੇ ਪਹੁੰਚ ਜਾਂਗੇ। ਬਾਕੀ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਆਪਣੇ ਕੋਲੇ ਭੇਜ ਸਕਦੇ ਹੋ। ਫਰੀ 'ਚ ਆਪਾਂ ਐਡ ਲਗਾ ਦਾਂਗੇ। ਆਪਣਾ ਨਾ ਤਾਂ ਕੋਈ ਕਮਿਸ਼ਨ ਹੁੰਦਾ ਜੀ, ਨਾ ਕੋਈ ਦਲਾਲੀ, ਨਾ ਕੋਈ ਫੀਸ। ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂਗੀ, ਨਾ ਕੋਈ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ। ਜਿਹੜਾ ਉੱਤੇ ਹਰੇ ਜਿਹੇ ਅੱਖਰਾਂ 'ਚ ਬਾਰ-ਬਾਰ ਨੰਬਰ ਚੱਲਦਾ ਰਹਿੰਦਾ 7380 ਪੂਰਾ 26173, ਉਸ ਨੰਬਰ ਤੇ ਜਿਹੜਾ ਘਰ ਜਾਂ ਕੋਠੀ ਤੁਸੀਂ ਸੇਲ ਕਰਨੀ ਹੈ, ਵੇਚਣੀ ਹੈ, ਉਹਦੀ ਇੱਕ ਪੂਰੀ ਵਧੀਆ ਵੀਡੀਓ ਬਣਾਓ ਤੇ ਸਾਰੀ ਜਾਣਕਾਰੀ ਦੇ ਨਾਲ ਤੇ ਕੁਝ ਕੁ ਫੋਟੋਆਂ ਨਾਲ ਆਪਣੇ WhatsApp number ਤੇ ਭੇਜ ਦਿਓ। ਫਰੀ 'ਚ ਛੇਤੀ ਤੋਂ ਛੇਤੀ ਆਪਾਂ ਐਡ ਲਾ ਦੇਵਾਂਗੇ ਜੀ। ਬਾਕੀ ਕਮੈਂਟ ਜ਼ਰੂਰ ਕਰ ਦਿਓ ਤੇ ਤੁਸੀਂ ਬਹੁਤ ਪਿਆਰ ਦਿੰਦੇ ਹੋ ਹਰ ਵੀਡੀਓ ਨੂੰ ਤੇ ਆਪਣੇ ਚੈਨਲ ਨੂੰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਇਸੇ ਤਰ੍ਹਾਂ ਬਸ ਆਪਦਾ ਪਿਆਰ ਬਣਾ ਕੇ ਰੱਖਿਓ ਤੇ ਆਪਾਂ ਤੁਹਾਡੇ ਖਾਤਰ ਵੀਡੀਓ ਲੈ ਕੇ ਹਰ ਰੋਜ਼ ਆਉਂਦੇ ਰਹਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।